ਜਦੋਂ ਅਸੀਂ ਸਟਾਰ ਹੋਏ ਹਾਂ ਉਸ ਵੇਲੇ ਸਾਡੀ ਸਾਰੀ ਚਮੜੀ ਸਾਡੇ ਘਰ ਪਹੁੰਚ ਗਈ। ਮੋਲ ਵਿਰਕਿਆ ਕਿਸੇ ਦਾ ਫੋਨ ਹੀ ਚੁੱਕਦੀ। ਤੇ ਜੇਕਰ ਇਹਨਾਂ ਨੇ ਸਪਸ਼ਟਿਕਾ ਜਲਦੀ ਜਿਹੜਾ 24 ਘੰਟੇ ਦੇ ਨਾਲ ਦਿੱਤਾ ਤੇ ਬੰਦੇ ਦੀ ਕੋਈ ਨਹੀਂ ਕਾਰਵਾਈ ਜਿਹੜੇ ਨਵੇਂ ਸ਼ਹਿਰ ਦੇ ਵਿੱਚ ਜੜੀ ਆ ਉਸਦੇ ਸਾਰੇ ਸਾਥੀਆਂ ਨੂੰ ਇਕੱਠੇ ਕਰਕੇ ਜਿਹੜਾ ਐਸੋਦੀ ਦਫ਼ਤਰ ਜਿਹੜਾ ਆ ਆਪਾਂ ਜਾਵਾਂਗੇ ਜੋ ਨਿਤ ਅੱਜ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਦੇ ਉੱਪਰ ਵਿਵਾਦ ਪਾਉਣ ਵਾਸਤੇ ਆਪਣੀ ਜਿਹੜੀ ਪਬਲਿਸਿਟੀ ਕਰਨ ਵਾਸਤੇ ਕੋਈ ਨਾ ਕੋਈ ਜਿਹੜਾ ਸਿੰਗਰ ਆ ਕੋਈ ਨਾ ਹੋਰ ਵਿਅਕਤੀ ਜਿਹੜਾ ਅੱਜ ਦਿਨ ਜਿਹੜਾ ਟਾਰਗੇਟ ਜਿਹੜਾ ਅਸੀਂ ਸਮਾਜ ਨੂੰ ਕਰਦੇ ਰਹਿੰਦਾ ਸੋ ਆਪਣੇ ਸਮਾਜ ਦੀ ਵੀ ਕੀ ਕਹਿ ਸਕਦੇ ਆ ਵੀ ਅਨਮੋਲ ਵਿਰਕ ਜਿਹੜੀ ਸਿੰਗਰ ਹੈ ਜਿਹੜੀ ਨਵੇਂ ਸ਼ਹਿਰ ਦੇ ਜ਼ਿਲ੍ਹੇ ਚ ਰਹਿਣ ਵਾਲੀ ਆ ਜਿਸ ਨੇ ਆਪਣੀ ਟੌਟਪਾ ਬਣਾਉਣ ਵਾਸਤੇ ਇਹਨੂੰ ਇਹ ਨਹੀਂ ਪਤਾ ਚੱਲਦਾ ਵੀ ਇਹ ਪੰਜਾਬ ਮੇਰੀ ਧਰਤੀ ਆ ਇੱਥੇ ਸਾਰੇ ਰੈਵਰਾਂ ਦਾ ਸਾਰੇ ਡੇਰਿਆਂ ਦਾ ਇਹਨੂੰ ਪਤਾ ਆ ਵੀ बार-बार ਆਪਾਂ ਇਹ ਹੀ ਅਪਸ਼ਬਦ ਬੋਲੀ ਜਾਣੇ ਜਾਣ ਬੁਝ ਕੇ ਸਮਾਜ ਨੂੰ ਨੀਚਾ ਦਸਾਉਣਾ ਇਹ ਜਿਹੜੇ ਲਬਜ ਬੋਲਿਆ ਅਸੀਂ ਨੇ ਵੀ ਜਦੋਂ ਮੈਂ ਫੇਮਸ ਹੋ ਗਈ ਤੇ ਸਾਰੀ ਚਮੜਲੀ ਮੇਰੇ ਘਰ ਆ ਗਈ ਜਿਹੜੇ ਲਵਜ ਚਮੜਲੀ ਲਵਜ ਵਰਤਿਆ ਉਹ ਕਿੰਨਾ ਪੜਾ ਸ਼ਬਦਿਆਂ ਵੀ ਜਿਹੜੇ ਕਿਉਂਕਿ ਜਿਹੜੇ ਪਿੱਛੇ ਚਲ ਜੀਜੇ ਤਾਂ ਬਹੁਤ ਬਜ਼ੁਰਗ ਬੰਦੇ ਹੁੰਦੇ ਸੀ ਤਾਂ ਉਹ ਆਪਣੇ ਆਪ ਨੂੰ ਇਦਾਂ ਕੰਦੇ ਸੀ ਜਦੋਂ ਨਹੀਂ ਪੜੇ ਲਿਖੇ ਸੀ ਨਹੀਂ ਸੂਝਵਾਨ ਸੀ ਤਾਂ ਲੋਕੀ ਆਪਣੇ ਆਪ ਨੂੰ ਤਾਂ ਬਹੁਤ ਗਲਤ ਕੰਦੇ ਸੀ ਕਿਉਂਕਿ ਉਸ ਤੋਂ ਬਾਅਦ ਹੌਲੀ ਹੌਲੀ ਪੜ੍ਹ ਲੈ ਕੇ ਜਿਹੜਾ ਸੂਝੇ ਸਮਝੇ ਸਮਾਜ ਤੇ ਸੇਧ ਪਈ ਵੀ ਆਪਾਂ ਇਹਨਾਂ ਨੂੰ ਸ਼ਰਦਾ ਦੇ ਨਾਲ ਕਿਹੜੇ ਸ਼ਬਦ ਬੋਲਣੇ ਆ ਕਈ ਤਾਂ ਪਹਿਲਾਂ ਜਿਹੜੇ ਆ ਵਿਅਕਤੀ ਨਹੀਂ ਪੜੇ ਲਿਖੇ ਸੀ ਉਹ ਆਪਣੇ ਜਦੋਂ ਕਹਿੰਦੇ ਸੀ ਵੀ ਗੁਰਪੁਰਕੜਾ ਇਹ ਜਲੂਸ ਹੈ ਜੀ ਫਿਰ ਉਹਨੇ ਪੜ੍ਹ ਲਿਖ ਕੇ ਦੇਖਿਆ ਵੀ ਲਬਜ ਗਲਤ ਆ ਉਹਨੂੰ ਨਗਰਗੀਰਤਨ ਦੇ ਲੈ ਗਿਆ ਐ ਅਸੀਂ ਇਹਨੂੰ ਐਸਾ ਕਿਹਾ ਵੀ ਜਿੱਥੇ ਕਿਤੇ ਸਰਦਾਰ ਬਣਦਾ ਉਹ ਆਪਣੂ ਦੇਣਾ ਚਾਹੀਦਾ ਪਰ ਜੇ ਆਪਣੇ ਲੋਕ ਹੀ ਇਹ ਗਲਤ ਬੋਲੂਗੇ ਲਬਜ ਇਹ ਲਬਜ ਜਿਹੜਾ ਇਹਦੇ ਉੱਪਰ ਵੀ ਬਿਆਨ ਆ ਕਿਉਂਕਿ ਇਹਦੇ ਉੱਪਰ ਵੀ ਗੜੀ ਬੰਦੀ ਕਾਨੂੰਨੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ ਸੋ ਜਿਹੜੀ ਅਨਮੋਲ ਵਿਰਕਿਆ ਇਹ ਆਪਣੇ ਆਪਣੇ ਸਮਾਜ ਨੂੰ ਹੀ ਭੰਡੀ ਪ੍ਰਚਾਰ ਕਰ ਰਹੀ ਆ ਵੀ ਇੱਕ ਲਬਜ ਬੋਲ ਕੇ ਚਿਰ ਕਹਿ ਰਹੀ ਆ ਵੀ ਚਮੜਲੀ ਲਬਜ ਔਰ ਅਜੇ ਤੱਕ ਹੋਰੀ ਕੋਈ ਵੀ ਸਪਸ਼ਟਿਕਨ ਜਿਹੜੀ ਵੀਡੀਓ ਉਹ ਨਜਣ ਨਹੀਂ ਆਈ ਅਸੀਂ ਕਈ ਸਾਥੀਆਂ ਨੂੰ ਕਿਹਾ ਸੀਗਾ ਤੇ ਕਈ ਸਾਥੀਆਂ ਨੇ ਉਹਨੂੰ ਫੋਨ ਦੇ ਵੀ ਗੱਲ ਕੀਤੀ ਆ ਵੀ ਤੂੰ ਜਿਹੜੇ ਲਬਜ ਬੋਲੇ ਗਲਤ ਬੋਲੇ ਤੇ ਉਹਨਾਂ ਨੇ ਸਾਰਿਆਂ ਦਾ ਉਹਨਾਂ ਦਾ ਫੋਨ ਕੱਢ ਦਿੱਤਾ ਅਸੀਂ ਵੀ ਲਗਾਤਾਰ ਫੋਨ ਕਰਦੇ ਸੀ ਹੋਰ ਕਈ ਸਾਥੀ ਨਵੇਂ ਸ਼ਹਿਰ ਦੇ ਵਾਲੇ ਦੁਬਾਰੇ ਜ਼ਿਲ੍ਹਿਆਂ ਦਾ ਫੋਨ ਕਰਦੇ ਸੀ ਪਰ ਕਿਸੇ ਦਾ ਫੋਨ ਹੋਣ ਉਹ ਜਿਹੜੀ 94 ਨੰਬਰ ਆ ਜਿਹੜਾ ਉੱਤੇ 65400 ਜਿਹੜਾ ਨੰਬਰ ਆ ਰਹਾ ਮੋਬਾਈਲ ਨੰਬਰ ਸਾਥੀ ਆਪਾਂ ਕਹਣਾ ਚਾਹੁੰਦੇ ਆ ਵੀ ਤੁਹਾਡੇ ਵੀ ਇਹ ਨੰਬਰ ਤੇ ਤੁਸੀਂ ਸਾਰੇ ਸਾਥੀ ਵੀ ਜਰੂਰ ਕਾਲ ਕਰਿਓ ਜਿਹੜਾ ਉਹਰਾ ਫੋਨ ਨੰਬਰ ਆ ਤੋ ਇਹ 9417465428 9417465428 ਇਸ ਨੰਬਰ ਤੇ ਉੱਪਰ ਸਾਰਿਆਂ ਨੇ ਸਬਰ ਕੀਤਾ ਪਰ ਕਿਸੇ ਦਾ ਜਿਹੜੀ ਮੋੜ ਬਿਰਕਿਆ ਕਿਸੇ ਦਾ ਫੋਨ ਹੀ ਚੁੱਕਦੀ ਉਹ ਜੇਕਰ ਇਹਨਾਂ ਨੇ ਸਪਸ਼ਟਿਕरण ਜਲਦੀ ਜਿਹੜੇ 24 ਘੰਟੇ ਜਨਾਬ ਦਿੱਤਾ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੇ ਨਵੇਂ ਸ਼ਹਿਰ ਦੇ ਵਿੱਚ ਜੜੀ ਆ ਇਸ ਦੇ ਸਾਰੇ ਸਾਥੀਆਂ ਨੂੰ ਇਕੱਠੇ ਕਰਕੇ ਜਿਹੜੇ ਅਸਤੀ ਦਫ਼ਤਰ ਜਿਹੜਾ ਆ ਆਪਾਂ ਜਾਵਾਂਗੇ ਜੇਕਰ ਇਹਨਾਂ ਨੇ ਸਪਸ਼ਟਿਕरण ਜਿਹੜਾ 24 ਘੰਟੇ ਦੇ ਦਿੱਤਾ ਅਤੇ ਸਮਾਜ ਦੇ ਫੇਤਰ ਵਾਸਤੇ ਅਤੇ ਸਤਿਗੁਰਾਂ ਦੇ ਗੁਰੂ ਘਰ ਜਾ ਕੇ ਜੇ ਮਾਫੀ ਨਾ ਮੰਗੀ ਤਾਂ ਇਹ ਤੇ ਉੱਪਰ ਗੁਣ ਨਹੀਂ ਕਰਵੇ ਜਿਹੜੀ ਆ ਪੂਰੇ ਸਮੁੱਚੇ ਸਮਾਜ ਵੱਲੋਂ ਨਵੇਂ ਸ਼ਹਿਰ ਜ਼ਿਲ੍ਹੇ ਵਿੱਚ ਜਿਹੜੀ ਕੀਤੀ ਜਾਊਗੀ ਕੋਈ ਨਹੀਂ ਬੇਨਤੀ ਕਰਦਾ ਸਾਰੇ ਸਾਥੀਆਂ ਨੂੰ ਪੀ ਲਿਆ ਮੇਰੇ ਨੰਬਰ ਤੇ ਜਰੂਰ ਕਾਲ ਕਰਕੇ ਜਿਹੜਾ ਇਹਨੂੰ ਜਿਹੜਾ ਲਬਜ ਬੋਲੇ ਆ ਇਹ ਆਪਣੇ ਲਬਜ ਬਾਉਂਸ ਲੈ ਕੇ ਸਤਕਾਰ ਦੇ ਨਾਲ ਸ਼ਬਦ ਬੋਲੇ ਕਿਉਂਕਿ ਅਸੀਂ ਹਮੇਸ਼ਾ ਦੂਜੇ ਨੂੰ ਸਮਾਜਾਂ ਨੂੰ ਤਾਂ ਸਤਕਾਰ ਕਰਨਾ ਹੀ ਆ ਵੀ ਸਤਕਾਨਾ ਕਿਉਂ ਨਹੀਂ ਬੋਲੇ ਜਦੋਂ ਆਪਣੇ ਲੋਕਾਂ ਦਾ ਬੋਲਦੇ ਆ ਕਿ ਸਾਡਾ ਵੀ ਫਰਜ਼ ਬਣਦਾ ਵੀ ਆਪਣੇ ਲੋਕਾਂ ਨੂੰ ਵੀ ਅਕਲ ਦੇਣਾ ਕਿਉਂਕਿ ਜੇਕਰ ਲੇਡੀਜ਼ ਨਾ ਹੁੰਦੀ ਦਾ ਜੇਕਰ ਜਾਣ ਤੋਂ ਹੁੰਦਾ ਤੇ ਸਾਰੇ ਇਕੱਠੇ ਹੋ ਕੇ ਦੇ ਘਰ ਜਾਣਾ ਸੀ ਇੱਕ ਔਰਤ ਕਰਕੇ ਕਿਉਂਕਿ ਨਾਰੀ ਦਾ ਸਨਮਾਨ ਕਰਨਾ ਬਾਬਾ ਸਾਹਿਬ ਨੇ ਕਿਹਾ। ਤੁਸੀਂ ਕਰਕੇ ਅਸੀਂ ਕੋਈ ਵੀ ਸਾਥੀ ਨੂੰ ਸਾਰਿਆਂ ਨੂੰ ਅਪੀਲ ਕੀਤੀ ਆ ਵੀ ਆਪਾਂ ਇਹਨੂੰ ਫੋਨ ਤੇ ਗੱਲ ਕਰਨੀ ਆ ਤੇ ਇਹ ਜਾਂ ਤਾਂ ਜੋ ਜਿਹੜੇ ਆਪਣੇ ਲੱਭ ਜੇ ਬਾਬਸ ਲਵੇ ਅਗਰ ਜੇਕਰ ਨਾ ਕਰਦੇ ਵੱਡਾ ਪ੍ਰੋਗਰਾਮ ਜਿਹੜਾ ਨਵੇਂ ਸਿਰਜ ਕੀਤਾ ਜਾਊਗਾ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਮ ਜੈ ਪਾ ਤਾਜ਼ਾਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਆਵਾਜ਼ ਤੁਹਾਡੀ ਪਹੁੰਚ ਸਾਡੀ ਜਨ ਪੰਜਾਬੀ ਨਿਊਜ਼